ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹੋ, ਉੱਠ ਕੇ ਭਜਨ ਬੰਦਗੀ ਕਰਦੇ ਹੋ, ਭਾਵ ਕਿ ਤੁਹਾਡਾ ਨਿੱਤ ਦਾ ਨੇਮ ਪੱਕਾ ਏ, ਤੁਸੀਂ ਰੋਜ਼ਾਨਾ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਤਾਂ ਨਾਲ ਨਾਲ ਇਹ ਇੱਕ ਕੰਮ ਜ਼ਰੂਰ ਕਰਿਆ ਕਰੋ। ਫਿਰ ਦੇਖਿਓ ਜੇ ਤੁਹਾਡੀ ਕਿਸਮਤ ਕਿੰਜ ਸਾਥ ਦਿੰਦੀ। ਇਹ ਕੰਮ ਕਰਨ ਦੇ ਨਾਲ ਕਿਸਮਤ ਸੋਨੇ ਦੇ ਵਾਂਗ ਚਮਕ ਜਾਂਦੀ ਆ। ਤਾਂ ਫਿਰ ਇਹ ਕਿਹੜਾ ਕੰਮ ਆ, ਕਿੰਜ ਕਰਨਾ ਏ, ਕੀ ਇਹਦੇ ਫਾਇਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ, ਕਿਉਂਕਿ ਅੱਧੀ ਅਧੂਰੀ ਗੱਲ ਸੁਣ ਕੇ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਅੰਮ੍ਰਿਤ ਵੇਲੇ ਉੱਠਣ ਦੇ ਲਈ ਕਿਹਾ ਹੈ। ਮੇਰੇ ਚੌਥੇ ਪਾਤਸ਼ਾਹ ਜੀ ਨੇ ਸਾਫ਼ ਸਪਸ਼ਟ ਸਾਨੂੰ ਅੰਮ੍ਰਿਤ ਵੇਲੇ ਉੱਠਣ ਦੇ ਲਈ ਕਿਹਾ ਹੈ। ਅੱਗੋਂ ਕਮਾਈ ਵਾਲੇ ਸੰਤ ਮਹਾਂਪੁਰਖ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਕੇ ਕਮਾਈਆਂ ਕੀਤੀਆਂ ਨੇ, ਉਹ ਸਾਨੂੰ ਅੱਗੋਂ ਪ੍ਰੇਰਨਾ ਦਿੰਦੇ ਆ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ, ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਨੇ। ਪਰ ਕੁਝ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਨਿੱਤ ਦਾ ਨੇਮ ਵੀ ਕਰਦੇ ਆ, ਭਾਵ ਕਿ ਉਹ ਜਿਸ ਵੀ ਤਰੀਕੇ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਨੇ ਉਹ ਨੇਮ ਦੇ ਨਾਲ ਕਰਦੇ ਨੇ, ਭਾਵੇਂ ਕੋਈ ਸਿਮਰਨ ਕਰਦਾ ਏ, ਭਾਵੇਂ ਕੋਈ ਗੁਰਬਾਣੀ ਦਾ ਪਾਠ ਕਰਦਾ ਏ, ਜਾਂ ਦੋਵੇਂ ਕੰਮ ਹੀ ਕਰਦੇ ਹੋਣ, ਤਾਂ ਕਹਿ ਦਿੰਦੇ ਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਵ ਨਹੀਂ ਆਇਆ, ਸਾਡੀ ਜ਼ਿੰਦਗੀ ਦੀ ਨੈਗੇਟਿਵਿਟੀ ਦੂਰ ਨਹੀਂ ਹੋਈ। ਤਾਂ ਫਿਰ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਪਹਿਲੀ ਗੱਲ ਵੀ ਜੇ ਤੁਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੋ ਤਾਂ ਬਹੁਤ ਵੱਡੇ ਭਾਗ ਨੇ ਤੁਹਾਡੇ, ਬੜੇ ਚੰਗੇ ਕਰਮ ਨੇ ਤੁਹਾਡੇ, ਸਮਝੋ ਤੁਹਾਡੇ ਉੱਤੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਬਹੁਤ ਕਿਰਪਾ ਹੋ ਰਹੀ ਆ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਸੌਖਾ ਕੰਮ ਨਹੀਂ ਆ। ਜਿਹੜੇ ਨਿੱਤ ਦੇ ਨੇਮੀ ਆ ਨਾ, ਉਹਨਾਂ ਦੇ ਲਈ ਵੀ ਸਵੇਰੇ ਉੱਠਣਾ ਸੌਖਾ ਨਹੀਂ ਆ। ਕਈ ਵਾਰ ਮਨ ਅੜੀ ਕਰ ਜਾਂਦਾ ਏ, ਹਰ ਰੋਜ਼ ਆਪਣੇ ਮਨ ਦੇ ਨਾਲ ਜੰਗ ਯੁੱਧ ਕਰਨੀ ਪੈਂਦੀ ਆ। ਤਾਂ ਜੋ ਸਵੇਰੇ ਸਵੇਰ ਉੱਠ ਜਾਂਦੇ ਨੇ, ਅੰਮ੍ਰਿਤ ਵੇਲੇ ਦੇ ਵਿੱਚ ਉੱਠ ਜਾਂਦੇ ਨੇ, ਉਹ ਕਿਸੇ ਯੋਧੇ ਤੋਂ ਘੱਟ ਨਹੀਂ ਹੁੰਦੇ।
ਤਾਂ ਜੇ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹੋ ਨਾ, ਬਹੁਤ ਚੰਗੀ ਕਿਸਮਤ ਆ, ਬਹੁਤ ਕਿਰਪਾ ਹੋ ਰਹੀ ਆ। ਉਸ ਤੋਂ ਬਾਅਦ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰ ਰਹੇ ਹੋ ਤਾਂ ਉਸ ਤੋਂ ਵੀ ਵੱਡੀ ਕਿਰਪਾ, ਕਿਉਂਕਿ ਹੁਣ ਜਿਵੇਂ ਠੰਡ ਦਾ ਮੌਸਮ ਆ ਤਾਂ ਠੰਡ ਦੇ ਵਿੱਚ ਸਵੇਰੇ ਸਵੇਰ ਨਹਾਉਣਾ ਵੀ ਸੌਖਾ ਨਹੀਂ ਆ। ਪਰ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਇਸ਼ਨਾਨ ਕਰਦੇ ਹੋ, ਤਾਂ ਫਿਰ ਆਪ ਸੋਚੋ ਕਿ ਵਾਹਿਗੁਰੂ ਜੀ ਦੀ ਤੁਹਾਡੇ ਉੱਤੇ ਕਿੰਨੀ ਕਿਰਪਾ ਏ। ਫਿਰ ਉਸ ਤੋਂ ਬਾਅਦ ਤੁਸੀਂ ਢਾਈ ਢਾਈ ਘੰਟੇ ਬੈਠ ਕੇ ਭਜਨ ਬੰਦਗੀ ਕਰਦੇ ਹੋ, ਭਾਵੇਂ ਤੁਸੀਂ ਸਿਮਰਨ ਕਰਦੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਜੋ ਵੀ ਤੁਹਾਡਾ ਨੇਮ ਆ, ਜਾਂ ਕੋਈ ਵੀ ਕਿਸੇ ਵੀ ਧਰਮ ਦੇ ਵਿੱਚ ਆ, ਕਿਸੇ ਵੀ ਤਰੀਕੇ ਦੇ ਨਾਲ ਜੇਕਰ ਕੋਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਣੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰ ਰਿਹਾ ਹੈ ਨਾ, ਸਮਝੋ ਵਾਹਿਗੁਰੂ ਜੀ ਉਹਦੇ ਤੇ ਬਹੁਤ ਖੁਸ਼ ਨੇ, ਬੜੀ ਵੱਡੀ ਕਿਰਪਾ ਕਰ ਦਿੱਤੀ ਆ ਉਹਦੇ ਤੇ। ਸਮਝੋ ਉਹਨੂੰ ਸਵੇਰੇ ਸਵੇਰ ਹੀ ਉਹਦੀ ਝੋਲੀ ਦੇ ਵਿੱਚ ਖੁਸ਼ੀਆਂ ਦਾ, ਬਰਕਤਾਂ ਦਾ ਖਜ਼ਾਨਾ ਪਾ ਦਿੱਤਾ। ਪਰ ਉਹ ਖਜ਼ਾਨੇ ਨੂੰ ਅੱਗੋਂ ਸੰਭਾਲਣਾ ਉਸ ਬੰਦੇ ਦੇ ਵੱਸ ਆ। ਹੁਣ ਵਾਹਿਗੁਰੂ ਜੀ ਨੇ ਤਾਂ ਸਵੇਰੇ ਸਵੇਰ ਹੀ ਮਾਲਾ ਮਾਲ ਕਰ ਦਿੱਤਾ, ਝੋਲੀ ਦੇ ਵਿੱਚ ਗਿਆਨ ਦਾ ਖਜ਼ਾਨਾ ਪਾ ਦਿੱਤਾ, ਖੁਸ਼ੀਆਂ ਖੇੜਿਆਂ ਦਾ ਖਜ਼ਾਨਾ ਪਾ ਦਿੱਤਾ। ਪਰ ਜੇ ਅੱਗੋਂ ਸਾਨੂੰ ਹੀ ਸੰਭਾਲਣਾ ਨਾ ਆਇਆ ਤਾਂ ਫਿਰ ਇਹ ਸਾਡੀ ਗਲਤੀ ਆ ਨਾ। ਜਿਵੇਂ ਹੁਣ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਦੇ ਨੇ, ਗੁਰਬਾਣੀ ਦਾ ਪਾਠ ਕਰਦੇ ਨੇ, ਤੇ ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਉਹ ਗੁਰੂ ਦਾ ਗਿਆਨ ਸਾਨੂੰ ਮਿਲ ਰਿਹਾ ਹੁੰਦਾ ਏ। ਜਿਵੇਂ ਆਪਾਂ japji sahib ਜੀ ਦੀ ਬਾਣੀ ਦਾ ਪਾਠ ਕੀਤਾ ਤਾਂ japji sahib ਜੀ ਦੀ ਬਾਣੀ ਦਾ ਇੱਕ ਇੱਕ ਅੱਖਰ, ਇੱਕ ਇੱਕ ਸ਼ਬਦ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖ ਦੇ ਵਿੱਚੋਂ ਉਚਾਰਿਆ ਹੋਇਆ ਸ਼ਬਦ ਆ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮੁਖ ਦੇ ਵਿੱਚੋਂ ਨਿਕਲਿਆ ਹੋਇਆ ਬਚਨ ਆ। ਤਾਂ ਜੇ ਅਸੀਂ ਰੋਜ਼ਾਨਾ ਉੱਠ ਕੇ japji sahib ਜੀ ਦੀ ਬਾਣੀ ਦਾ ਪਾਠ ਕਰ ਰਹੇ ਹਾਂ ਤਾਂ ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਸਮਝ ਰਹੇ ਹਾਂ। ਗੁਰੂ ਸਾਹਿਬ ਜੀ ਸਾਨੂੰ ਆਪਣਾ ਗਿਆਨ ਦੇ ਰਹੇ ਨੇ। ਗੁਰੂ ਸਾਹਿਬ ਜੀ ਨੇ ਆਪਾਂ ਨੂੰ ਸਵੇਰੇ ਸਵੇਰ ਆਪਣਾ ਗਿਆਨ ਦੇ ਦਿੱਤਾ, ਪਰ ਜੇਕਰ ਅਸੀਂ ਉਸ ਗਿਆਨ ਦੇ ਹਿਸਾਬ ਦੇ ਨਾਲ ਚੱਲੀਏ ਹੀ ਨਾ ਤਾਂ ਫਿਰ ਕਸੂਰ ਸਾਡਾ, ਗਲਤੀ ਸਾਡੀ ਆ। ਫਿਰ ਅਸੀਂ ਕਿਸਮਤ ਨੂੰ ਦੋਸ਼ ਕਿਉਂ ਦਿੰਨੇ ਆ, ਵਾਹਿਗੁਰੂ ਜੀ ਨੂੰ ਦੋਸ਼ ਕਿਉਂ ਦਿੰਨੇ ਆ? ਦੋਸ਼ ਉੱਥੇ ਆਪਣਾ ਏ। ਗੁਰੂ ਸਾਹਿਬ ਜੀ ਨੇ ਆਪਾਂ ਨੂੰ ਸਾਫ਼ ਸਪਸ਼ਟ ਇੱਕ ਗੱਲ ਸਮਝਾ ਦਿੱਤੀ, ਬੜੇ ਸੌਖੇ ਸ਼ਬਦਾਂ ਦੇ ਵਿੱਚ ਸਮਝਾਈ ਆ, ਅਤੇ ਜੇਕਰ ਆਪਾਂ ਇਸ ਗੱਲ ਨੂੰ ਮੰਨ ਲਈਏ ਤਾਂ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਾਹੀ ਪਾਈ ਮੀਤ। ਪਾਤਸ਼ਾਹ ਕਹਿੰਦੇ ਤੂੰ ਕਿਸੇ ਦਾ ਮਾੜਾ ਸੋਚੀ ਨਾ, ਕਿਸੇ ਦਾ ਮਾੜਾ ਕਰੀ ਨਾ, ਤੇਰਾ ਮੈਂ ਮਾੜਾ ਹੋਣ ਨਹੀਂ ਦਵਾਂਗਾ। ਪਰ ਸਾਡੇ ਤਾਂ ਦਿਨ ਦੀ ਸ਼ੁਰੂਆਤ ਹੀ ਅੱਜ ਕੱਲ੍ਹ ਮਾੜੇ ਤੋਂ ਹੁੰਦੀ ਆ। ਉਹ ਕਿਸ ਤਰ੍ਹਾਂ? ਕਿਸੇ ਦਾ ਫੋਨ ਆ ਗਿਆ ਜਾਂ ਕਿਸੇ ਨੂੰ ਅਸੀਂ ਫੋਨ ਲਾ ਲਿਆ, ਭਾਵ ਕਿ ਫੋਨ ਤੇ ਗੱਲ ਕਰਨ ਲੱਗ ਗਏ, ਫਿਰ ਅਸੀਂ ਰੱਜ ਕੇ ਕਿਸੇ ਦੀ ਬੁਰਾਈ ਕੀਤੀ, ਕਿਸੇ ਦੀ ਨਿੰਦਿਆ ਚੁਗਲੀ ਕੀਤੀ, ਕਿਸੇ ਦੇ ਔਗਣਾਂ ਬਾਰੇ ਗੱਲ ਕੀਤੀ। ਇਹ ਵੀ ਤਾਂ ਇੱਕ ਕਿਸਮ ਦਾ ਮਾੜਾ ਹੈ ਨਾ। ਪਹਿਲਾਂ ਸਾਡੇ ਮਨ ਦੇ ਵਿੱਚ ਮਾੜੇ ਵਿਚਾਰ ਆਉਂਦੇ ਆ, ਫਿਰ ਹੀ ਅਸੀਂ ਮਾੜੇ ਕੰਮਾਂ ਵੱਲ ਹੁੰਨੇ ਆ, ਫਿਰ ਇਹਨਾਂ ਹੱਥਾਂ ਤੋਂ ਗਲਤ ਕੰਮ ਹੁੰਦੇ ਨੇ। ਪਹਿਲਾਂ ਸਾਡੇ ਮਨ ਵਿੱਚ ਮਾੜੇ ਖਿਆਲ ਆਉਂਦੇ ਨੇ, ਮਾੜੇ ਵਿਚਾਰ ਆਉਂਦੇ ਨੇ। ਇਹ ਮਾੜੇ ਵਿਚਾਰ ਵੀ ਸਾਡੇ ਕਿੱਥੋਂ ਆਉਂਦੇ ਨੇ?
ਜੋ ਜਾਣਕਾਰੀ ਅਸੀਂ ਆਪਣੇ ਅੰਦਰ ਭੇਜ ਰਹੇ ਹਾਂ। ਜਾਣਕਾਰੀ ਸਾਨੂੰ ਕਿੱਥੋਂ ਮਿਲਦੀ ਆ? ਸਾਡੀ ਸੰਗਤ ਚੋਂ, ਜਿਨ੍ਹਾਂ ਦੇ ਨਾਲ ਸਾਡਾ ਉੱਠਣਾ ਬੈਠਣਾ ਜ਼ਿਆਦਾ ਹੋਵੇ, ਜੋ ਚੀਜ਼ਾਂ ਅਸੀਂ ਜ਼ਿਆਦਾ ਪੜ੍ਹਦੇ ਹਾਂ, ਸੁਣਦੇ ਹਾਂ, ਉਹੀ ਜਾਣਕਾਰੀ ਆ। ਤਾਂ ਆਪ ਸੋਚੋ ਵੀ ਅਸੀਂ ਸਵੇਰੇ ਸਵੇਰ ਉੱਠ ਕੇ ਤਾਂ guru ਦਾ ਗਿਆਨ ਹਾਸਲ ਕੀਤਾ, ਪਰ ਜਦੋਂ ਦਿਨ ਚੜ੍ਹਿਆ ਨਾਲ ਦੀ ਨਾਲ guru ਦੇ ਗਿਆਨ ਨੂੰ ਇੱਕ ਸਾਈਡ ਤੇ ਰੱਖ ਦਿੱਤਾ। guru ਦੀ ਗੱਲ ਨਹੀਂ ਮੰਨੀ ਜਿਹੜੀ guru ਸਾਹਿਬ ਜੀ ਨੇ ਸਮਝਾਈ ਸੀ ਕਿ ਕਿਸੇ ਦਾ ਮਾੜਾ ਨਾ ਕਰਨਾ ਏ, ਨਾ ਸੋਚਣਾ ਏ, ਪਰ ਅਸੀਂ ਆਪਣੀ ਮੱਤ ਵਰਤਣੀ ਸ਼ੁਰੂ ਕਰ ਦਿੱਤੀ। ਅਸੀਂ ਫੋਨਾਂ ਦੇ ਉੱਤੇ ਜਾਂ ਕਿਸੇ ਨੂੰ ਮਿਲੇ, ਰੱਜ ਰੱਜ ਕਿਸੇ ਦੀ ਬੁਰਾਈ ਕੀਤੀ, ਕਿਸੇ ਦੇ ਔਗਣਾਂ ਬਾਰੇ ਗੱਲ ਕੀਤੀ। ਹੁਣ ਇੱਥੇ ਗੱਲ ਨੂੰ ਧਿਆਨ ਦੇ ਨਾਲ ਸਮਝਿਓ, ਜਦੋਂ ਆਪਾਂ ਕਿਸੇ ਦੀ ਬੁਰਾਈ ਕਰਦੇ ਹਾਂ, ਕਿਸੇ ਦੇ ਵੀ ਔਗਣਾਂ ਬਾਰੇ ਗੱਲ ਕਰ ਰਹੇ ਹਾਂ, ਤਾਂ ਗੱਲ ਭਾਵੇਂ ਅਸੀਂ ਦੂਸਰੇ ਦੇ ਔਗਣਾਂ ਦੀ ਕਰ ਰਹੇ ਹਾਂ, ਉਹਦੀਆਂ ਬੁਰਾਈਆਂ ਦੀ ਕਰ ਰਹੇ ਹਾਂ, ਪਰ ਨੈਗੇਟਿਵਿਟੀ ਸਾਡੇ ਮਨ ਅੰਦਰ ਜਾ ਰਹੀ ਆ, ਬੁਰਾਈ ਸਾਡੇ ਮਨ ਅੰਦਰ ਜਾ ਰਹੀ ਆ। ਪਰ ਜੇਕਰ ਅਸੀਂ ਇਸ ਦੇ ਉਲਟਾ ਕਰੀਏ, ਕਿਸੇ ਦੇ ਗੁਣਾਂ ਬਾਰੇ ਗੱਲ ਕਰੀਏ, ਕਿਸੇ ਦੀ ਚੰਗਿਆਈ ਬਾਰੇ ਗੱਲ ਕਰੀਏ, ਤਾਂ ਫਿਰ ਸਾਡੇ ਮਨ ਨੂੰ ਤਾਕਤ ਮਿਲਦੀ ਆ, ਊਰਜਾ ਮਿਲਦੀ ਆ, ਉਹ ਗੁਣ ਸਾਡੇ ਅੰਦਰ ਆਉਂਦੇ ਨੇ। ਉਦਾਹਰਣ ਦੇ ਤੌਰ ਤੇ ਤੁਸੀਂ ਕੁਝ ਦਿਨ ਕਿਸੇ ਚੰਗੇ ਬੰਦੇ ਦੀ ਗੱਲ ਕਰਕੇ ਦੇਖੋ ਕਿ ਉਹ ਫਲਾਣਾ ਬੰਦਾ ਰੋਜ਼ ਸਵੇਰੇ ਜਲਦੀ ਉੱਠਦਾ ਏ, ਸੈਰ ਕਰਦਾ ਏ, ਭਜਨ ਬੰਦਗੀ ਕਰਦਾ ਏ, guru ਘਰੇ ਜਾਂਦਾ ਏ। ਉਹਦੇ ਖਾਣ ਪੀਣ ਦੀਆਂ ਆਦਤਾਂ ਦੀ ਗੱਲ ਕਰੋ ਵੀ ਦੇਖੋ ਉਹਦਾ ਖਾਣ ਪੀਣ ਦੇ ਉੱਤੇ ਕਿੰਨਾ ਕੰਟਰੋਲ ਆ, ਜੋ ਸਿਹਤ ਨੂੰ ਜ਼ਰੂਰੀ ਚੀਜ਼ਾਂ ਨੇ ਉਹੀ ਖਾਂਦਾ ਏ, ਸਾਦਾ ਭੋਜਨ ਖਾਂਦਾ ਏ। ਤੁਸੀਂ ਉਹਦੇ ਬਾਰੇ ਗੱਲ ਕਰੀ ਜਾਓ। ਜਦੋਂ ਉਹਦੇ ਇੱਕ ਇੱਕ ਗੁਣ ਬਾਰੇ ਗੱਲ ਕਰੋਗੇ ਤਾਂ ਤੁਹਾਡਾ ਵੀ ਮਨ ਕਰਨਾ ਸ਼ੁਰੂ ਹੋ ਜਾਣਾ ਵੀ ਆਪਾਂ ਵੀ ਸਵੇਰੇ ਜਲਦੀ ਉੱਠ ਕੇ ਦੇਖੀਏ, ਸੈਰ ਕਰਕੇ ਦੇਖੀਏ, ਭਜਨ ਬੰਦਗੀ ਕਰੀਏ, guru ਘਰੇ ਜਾਈਏ। ਆਪਣੇ ਆਪ ਹੀ ਤੁਸੀਂ ਮੋਟੀਵੇਟ ਹੋਣੇ ਸ਼ੁਰੂ ਹੋ ਜਾਓਗੇ, ਉਹਦੇ ਵਰਗੇ ਬਣਨੇ ਸ਼ੁਰੂ ਹੋ ਜਾਓਗੇ। ਪਰ ਜੇ ਤੁਸੀਂ ਕਿਸੇ ਦੇ ਔਗਣਾਂ ਦੀ ਗੱਲ ਕਰ ਰਹੇ ਹੋ, ਕਿਸੇ ਦੀਆਂ ਬੁਰਾਈਆਂ ਦੀ ਗੱਲ ਕਰ ਰਹੇ ਹੋ, ਤਾਂ ਫਿਰ ਉਹਦਾ ਮਾੜਾ ਅਸਰ ਵੀ ਤੁਹਾਡੇ ਤੇ ਜ਼ਰੂਰ ਪਵੇਗਾ। ਹੁਣ ਆਹ ਕਈ ਵਾਰ ਕੁਝ ਭੈਣ ਭਰਾ ਕਹਿ ਦਿੰਦੇ ਨੇ ਵੀ ਸਰੀਰ ਨੂੰ ਕੋਈ ਦੁੱਖ ਰੋਗ ਨਹੀਂ ਲੱਗਾ, ਪਰ ਸਿਰ ਸਾਰਾ ਦਿਨ ਭਾਰਾ ਭਾਰਾ ਰਹਿੰਦਾ ਏ, ਸਰੀਰ ਪਤਾ ਨਹੀਂ ਕਿਉਂ ਬਿਨਾਂ ਵਜ੍ਹਾ ਹੀ ਥੱਕਿਆ ਥੱਕਿਆ ਰਹਿੰਦਾ। ਤਾਂ ਜੇਕਰ ਅਸੀਂ ਆਪਣੇ ਮਨ ਦੇ ਉੱਤੇ ਮਣਾ ਮਣਾਈ ਲੋਕਾਂ ਦੀਆਂ ਬੁਰਾਈਆਂ ਦਾ, ਚੁਗਲੀਆਂ ਦਾ ਬੋਝ ਰੱਖਾਂਗੇ, ਕਿਸੇ ਦੇ ਔਗਣਾਂ ਬਾਰੇ ਗੱਲ ਕਰ ਕਰਕੇ ਉਹ ਔਗਣਾਂ ਦਾ ਬੋਝ ਆਪਣੇ ਆਪ ਤੇ ਲੈ ਲਵਾਂਗੇ, ਤਾਂ ਫਿਰ ਸਿਰ ਨੇ ਤਾਂ ਭਾਰਾ ਹੀ ਰਹਿਣਾ ਤੇ ਸਰੀਰ ਨੇ ਵੀ ਫਿਰ ਆਪੇ ਥੱਕਿਆ ਰਹਿਣਾ। ਕਿਉਂਕਿ ਜੋ ਜਾਣਕਾਰੀ ਅਸੀਂ ਆਪਣੇ ਮਨ ਅੰਦਰ ਭੇਜਦੇ ਹਾਂ, ਸਾਡਾ ਮਨ ਉੱਦਾਂ ਦਾ ਹੀ ਹੋ ਜਾਂਦਾ ਏ। ਸਾਨੂੰ ਜੋ ਮਿਲਦਾ ਏ ਸਾਡੇ ਮਨ ਕਰਕੇ ਮਿਲਦਾ ਏ। ਜੇ ਅਸੀਂ ਮਾੜੀ ਜਾਣਕਾਰੀ ਅੰਦਰ ਭੇਜੀ ਤਾਂ ਅਸੀਂ ਆਪਣੇ ਮਨ ਨੂੰ ਦਿਨੋਂ ਦਿਨ ਬਿਮਾਰ ਕਰਦੇ ਜਾਵਾਂਗੇ। ਇਹ ਮਨ ਬਿਮਾਰ ਹੁੰਦਾ ਜਾਵੇਗਾ, ਕਮਜ਼ੋਰ ਹੁੰਦਾ ਜਾਵੇਗਾ। ਤੇ ਜੇ ਮਨ ਬਿਮਾਰ ਹੋ ਗਿਆ, ਕਮਜ਼ੋਰ ਹੋ ਗਿਆ, ਤਾਂ ਇਹਦਾ ਸਭ ਤੋਂ ਪਹਿਲਾ ਅਸਰ ਸਾਡੇ ਸਰੀਰ ਤੇ ਪੈਣਾ ਹੈ। ਸਰੀਰ ਵੀ ਬਿਮਾਰ ਹੋ ਜਾਵੇਗਾ, ਰੋਗੀ ਹੋ ਜਾਵੇਗਾ। ਇਸ ਕਰਕੇ ਚੰਗੀ ਜਾਣਕਾਰੀ ਆਪਣੇ ਅੰਦਰ ਭੇਜਣੀ ਆ। ਜੇ ਸਵੇਰੇ ਉੱਠ ਕੇ ਭਜਨ ਬੰਦਗੀ ਕੀਤੀ ਆ, ਰੱਬ ਦਾ ਨਾਮ ਲਿਆ ਏ, guru ਦਾ ਗਿਆਨ ਹਾਸਲ ਕੀਤਾ ਏ, ਤਾਂ ਆਪਾਂ ਫਿਰ ਉਸ ਤੋਂ ਬਾਅਦ ਆਪਣੇ ਬਾਕੀ ਦਿਨ ਭਰ ਦੇ ਕੰਮਾਂ ਕਾਰਾਂ ਵੱਲ, ਆਪਣੇ ਵਿਚਾਰਾਂ ਵੱਲ ਵੀ ਧਿਆਨ ਦੇਣਾ ਹੈ ਕਿ ਅਸੀਂ ਪੂਰਾ ਦਿਨ ਕੀ ਪੜ੍ਹ ਰਹੇ ਹਾਂ, ਕੀ ਸੁਣ ਰਹੇ ਹਾਂ, ਕੀ ਦੇਖ ਰਹੇ ਹਾਂ, ਕਿਹੜੇ ਲੋਕਾਂ ਦੇ ਨਾਲ ਸਾਡੀ ਉੱਠਣੀ ਬਹਿਣੀ ਆ, ਸਾਡੀ ਸੰਗਤ ਕਿੱਦਾਂ ਦੀ ਆ, ਅਸੀਂ ਕਿੱਦਾਂ ਦੀਆਂ ਗੱਲਾਂ ਸਾਰਾ ਦਿਨ ਕਰਦੇ ਹਾਂ ਜਾਂ ਸੁਣਦੇ ਹਾਂ। ਬਸ ਆਪਣੀਆਂ ਗੱਲਾਂ ਵੱਲ ਹੀ ਧਿਆਨ ਦੇ ਲਈਏ ਨਾ, ਜਿਹੜੀਆਂ ਅਸੀਂ ਆਪਣੇ ਮੁਖ ਚੋਂ ਕੱਢਦੇ ਹਾਂ, ਕਰਦੇ ਹਾਂ, ਜਾਂ ਜਿਹੜੀਆਂ ਗੱਲਾਂ ਅਸੀਂ ਸੁਣਦੇ ਹਾਂ, ਸਿਰਫ ਗੱਲਾਂ ਵੱਲ ਧਿਆਨ ਦੇ ਕੇ ਦੇਖ ਲਓ, ਬੜਾ ਕੁਝ ਬਦਲ ਜਾਣਾ ਜੇ। ਸੱਤ ਦਿਨ ਆਪਣੇ ਆਪ ਦੇ ਵਿੱਚ ਆਪਣੇ ਆਪ ਦੇ ਨਾਲ ਵਾਅਦਾ ਕਰ ਲਓ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ, ਕਿਸੇ ਦੇ ਔਗਣ ਬਾਰੇ ਗੱਲ ਨਹੀਂ ਕਰਨੀ, ਬਸ ਗੁਣਾਂ ਬਾਰੇ ਹੀ ਗੱਲ ਕਰਨੀ ਆ, ਚੰਗੀਆਂ ਗੱਲਾਂ ਕਰਨੀਆਂ ਨੇ। ਤਾਂ ਇਹ ਸੱਤਾਂ ਦਿਨਾਂ ਦੇ ਵਿੱਚ ਹੀ ਸਾਡਾ ਮਨ ਤਾਕਤਵਰ ਹੋਣਾ ਸ਼ੁਰੂ ਹੋ ਜਾਵੇਗਾ, ਤਕੜਾ ਹੋਣਾ ਸ਼ੁਰੂ ਹੋ ਜਾਵੇਗਾ। ਜਦੋਂ ਮਨ ਤਕੜਾ ਹੋਇਆ ਤਾਂ ਇਹ ਸਾਡੇ ਲਈ ਸਹੀ ਫੈਸਲੇ ਕਰੇਗਾ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਸਭ ਕੁਝ ਠੀਕ ਹੋਵੇਗਾ, ਅਸੀਂ ਤੰਦਰੁਸਤ ਵੀ ਹੋ ਜਾਵਾਂਗੇ, ਖੁਸ਼ ਰਵਾਂਗੇ, ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰਾਂਗੇ। ਪਰ ਜੇ ਮਨ ਬਿਮਾਰ ਆ, ਮਨ ਉਦਾਸ ਆ, ਪਰੇਸ਼ਾਨ ਆ, ਤਾਂ ਫਿਰ ਸਰੀਰ ਵੀ ਬਿਮਾਰ ਬਿਮਾਰ ਮਹਿਸੂਸ ਕਰੇਗਾ, ਸਾਡਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਵੀ ਧਿਆਨ ਨਹੀਂ ਲੱਗਦਾ। ਸੋ ਮੁੱਕਦੀ ਗੱਲ ਇਹ ਆ ਕਿ ਅਸੀਂ ਭਜਨ ਬੰਦਗੀ ਕਰਨ ਦੇ ਨਾਲ ਨਾਲ ਆਪਣੀਆਂ ਆਦਤਾਂ ਦੇ ਵਿੱਚ ਵੀ ਸੁਧਾਰ ਕਰਨਾ ਹੈ। ਦਿਨ ਭਰ ਦੇ ਵਿੱਚ ਜੋ ਵੀ ਆਪਾਂ ਕੰਮ ਕਰਦੇ ਹਾਂ, ਜਿਹੜੇ ਕੰਮ ਆਪਾਂ ਕਰਦੇ ਹਾਂ ਨਾ, ਭਾਵੇਂ ਹੱਥੀਂ ਕਰ ਰਹੇ ਹਾਂ ਜਾਂ ਜੋ ਵਿਚਾਰ ਸਾਡੇ ਮਨ ਦੇ ਵਿੱਚ ਆ ਰਹੇ ਨੇ, ਇਹ ਸਾਡੇ ਕਰਮ ਬਣ ਰਹੇ ਨੇ ਤੇ ਕਰਮਾਂ ਦੇ ਨਾਲ ਬਣਦੀ ਹੈ ਕਿਸਮਤ। ਜੇ ਆਪਣੀ ਕਿਸਮਤ ਨੂੰ ਸੋਹਣੀ ਬਣਾਉਣਾ ਹੈ ਤਾਂ ਫਿਰ ਆਪਣੇ ਹਰ ਇੱਕ ਕੰਮ ਦੇ ਵੱਲ ਧਿਆਨ ਦੇਣਾ ਪੈਣਾ ਹੈ ਕਿ ਮੇਰਾ ਕਿਹੜਾ ਕੀਤਾ ਹੋਇਆ ਕੰਮ ਮੇਰੇ ਲਈ, ਮੇਰੇ ਸਮਾਜ ਦੇ ਲਈ ਸਹੀ ਆ। ਜਿੰਨਾ ਹੀ ਅਸੀਂ ਨੈਗੇਟਿਵ ਲੋਕਾਂ ਤੋਂ, ਨੈਗੇਟਿਵ ਵਿਚਾਰਾਂ ਤੋਂ ਦੂਰ ਰਵਾਂਗੇ, ਓਨਾ ਹੀ ਅਸੀਂ ਨੈਗੇਟਿਵਿਟੀ ਤੋਂ ਬਚੇ ਰਵਾਂਗੇ। ਮਨ ਦੇ ਵਿੱਚ ਇਹ ਕਦੇ ਨਾ ਸੋਚਿਓ ਵੀ ਅਸੀਂ ਤਾਂ ਕਿਸੇ ਬਾਰੇ ਮਾੜਾ ਸੋਚਦੇ ਹਾਂ ਜਾਂ ਕਿਸੇ ਦੀ ਬੁਰਾਈ ਸੁਣ ਰਹੇ ਹਾਂ, ਇਹਦੇ ਨਾਲ ਸਾਨੂੰ ਕੀ ਫਰਕ ਪੈਣਾ। ਭਾਵੇਂ ਤੁਸੀਂ ਗੱਲ ਹੀ ਕੀਤੀ ਆ ਨਾ, ਉਹ ਗੱਲ ਕੀਤੀ ਦੇ ਨਾਲ, ਗੱਲ ਸੁਣੀ ਦੇ ਨਾਲ ਵੀ ਤੁਹਾਡੇ ਉੱਤੇ ਬਹੁਤ ਫਰਕ ਪੈਣਾ ਹੈ, ਕਿਉਂਕਿ ਤੁਹਾਡੇ ਮਨ ਦੇ ਅੰਦਰ ਉਹ ਗੱਲ ਚਲੇ ਗਈ, ਉਹ ਚਿੰਤਨ ਤੁਹਾਡੇ ਮਨ ਅੰਦਰ ਚੱਲੇਗਾ, ਤੁਹਾਡੇ ਮਨ ਨੂੰ ਉੱਦਾਂ ਦਾ ਬਣਾਵੇਗਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜੇਕਰ ਸਖਤੀ ਦੇ ਨਾਲ ਸਾਨੂੰ ਕਿਸੇ ਗੱਲੋਂ ਵਰਜਿਆ ਹੈ ਤਾਂ ਉਹ ਹੈ ਨਿੰਦਿਆ ਚੁਗਲੀ ਤੋਂ। ਗੁਰੂ ਸਾਹਿਬ ਜੀ ਨੇ ਨਿੰਦਿਆ ਚੁਗਲੀ ਕਰਨ ਤੋਂ, ਸੁਣਨ ਤੋਂ ਸਖਤੀ ਦੇ ਨਾਲ ਮਨਾਹੀ ਕੀਤੀ ਆ। ਕਬੀਰ ਜੀ ਕਹਿੰਦੇ, ਜਦੋਂ ਕੋਈ ਮਨੁੱਖ ਕਿਸੇ ਦੀ ਨਿੰਦਿਆ ਚੁਗਲੀ ਕਰਦਾ ਏ, ਸਮਝੋ ਕਿਸੇ ਦੀ ਗੰਦਗੀ ਨੂੰ ਆਪਣੀ ਜੀਭ ਦੇ ਨਾਲ ਸਾਫ਼ ਕਰ ਰਿਹਾ ਏ, ਕਿਸੇ ਦਾ ਭਾਰ ਆਪਣੇ ਸਿਰ ਤੇ ਚੁੱਕ ਰਿਹਾ ਏ, ਤਾਂ ਫਿਰ ਇਸ ਤੋਂ ਵੱਡੀ ਗੱਲ ਹੋਰ ਕਿਹੜੀ ਹੋ ਸਕਦੀ ਆ? ਸੋ ਜੇ ਆਪਾਂ ਇਹ ਬੋਝ ਤੋਂ, ਭਾਰ ਤੋਂ, ਗੰਦਗੀ ਤੋਂ ਬਚਣਾ ਚਾਹੁੰਦੇ ਆ, ਤਾਂ ਫਿਰ ਨਾ ਕਿਸੇ ਦੀ ਨਿੰਦਿਆ ਚੁਗਲੀ ਕਰੋ, ਨਾ ਸੁਣੋ। ਜੇ ਕੋਈ ਸਾਡੇ ਕੋਲ ਆ ਕੇ ਕਿਸੇ ਦੀ ਬੁਰਾਈ ਕਰ ਰਿਹਾ ਹੈ, ਨਿੰਦਿਆ ਚੁਗਲੀ ਕਰ ਰਿਹਾ, ਉਹਨੂੰ ਵੀ ਟੋਕੋ ਕਿ ਭਾਈ ਨਾ ਕਰ, ਨਾ ਆਪਣੇ ਮਾੜੇ ਕਰਮ ਬਣਾ, ਨਾ ਮੇਰੇ ਮਾੜੇ ਕਰਮ ਬਣਾ। ਜਿੱਥੇ ਬੈਠੋ guru ਦੀ ਗੱਲ ਕਰੋ, ਗੁਰਬਾਣੀ ਦੀ ਗੱਲ ਕਰੋ, ਕਿਸੇ ਦੇ ਗੁਣਾਂ ਦੀ ਗੱਲ ਕਰੋ, ਕਿਉਂਕਿ ਜਿੰਨਾ ਹੀ ਅਸੀਂ ਚੰਗਾ ਬੋਲਾਂਗੇ, ਜਿੰਨਾ ਹੀ ਅਸੀਂ ਕਿਸੇ ਦੇ ਗੁਣਾਂ ਦੀ ਗੱਲ ਕਰਾਂਗੇ, ਓਨੇ ਹੀ ਅਸੀਂ ਖੁਦ ਗੁਣੀ ਬਣਦੇ ਜਾਵਾਂਗੇ, ਸਾਡੇ ਵਿੱਚ ਗੁਣ ਆਉਂਦੇ ਜਾਣਗੇ। ਫਿਰ ਆਓ ਅੱਜ ਤੋਂ ਹੀ ਆਪਣੇ ਆਪ ਦੇ ਵਿੱਚ ਇਹ ਬਦਲਾਵ ਕਰੀਏ। ਅੱਜ ਤੋਂ ਬਾਅਦ ਕਿਸੇ ਦੇ ਔਗਣਾਂ ਦੀ ਗੱਲ ਨਹੀਂ ਕਰਨੀ। ਮਾੜੇ ਤੋਂ ਮਾੜੇ ਬੰਦੇ ਦੇ ਬਾਰੇ ਵੀ ਗੱਲ ਕਰਨ ਬੈਠੇ ਹੋ ਨਾ, ਉਹਦੇ ਗੁਣ ਲੱਭ ਲੱਭ ਕੇ ਲਿਆਓ, ਕਿਉਂਕਿ ਉਹਦੇ ਵਿੱਚ ਵੀ ਕੋਈ ਨਾ ਕੋਈ ਗੁਣ ਤਾਂ ਜ਼ਰੂਰ ਹੋਵੇਗਾ। ਜੇ ਉਹਦੀ ਗੱਲ ਕਰਨੀ ਆ ਤਾਂ ਫਿਰ ਉਹਦੇ ਗੁਣ ਦੀ ਗੱਲ ਕਰੋ, ਤੁਹਾਡਾ ਵੀ ਭਲਾ ਹੋਵੇ, ਉਹਦਾ ਵੀ ਭਲਾ ਹੋਵੇ। ਜਿੱਥੇ ਵੀ ਜਾਓ ਬਸ ਚੰਗੇ ਵਿਚਾਰ ਸੁਣ ਕੇ ਆਓ ਤੇ ਚੰਗੇ ਵਿਚਾਰ ਦੇ ਕੇ ਆਓ। ਭਾਵ ਕਿ ਜੋ ਅਸੀਂ ਬੋਲੀਏ ਉਹ ਵੀ ਚੰਗਾ ਬੋਲੀਏ ਤੇ ਸੁਣੀਏ ਵੀ ਚੰਗਾ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।